ਔਰ ਬੇਬੇ ਹਰਬੰਸ ਕੌਰ ਹੋਣਾਂ ਨੂੰ ਹੁਕਮ ਸੀ ਕਿ ਬੇਬੇ ਹਰਬੰਸ ਕੌਰ ਹੋਣੀਂ ਜਿਹੜਾ ਉਹ ਬਾਣੀ ਲਿਖਣਗੇ ਇੱਥੇ ਬੁੱਗਿਆਂ ਦੇ ਵਿੱਚ। ਔਰ ਇੱਥੇ ਫਿਰ ਜਿਹੜਾ ਉਹ ਬਾਣੀ ਲਿਖੀ ਵੀ ਉਹਨਾਂ ਨੇ। ਪਹਿਲੋਂ ਹੀ ਲਿਖਤ ਹੋ ਗਈ ਸੀ ਕਿ ਬੰਸੋ ਦੇਵੀ ਫਿਰ ਜਿਹੜਾ ਉਹ ਸੇਵਾ ਕਰੂਗੀ, ਕਲਮ ਚੁੱਕੂਗੀ ਬਾਣੀ ਲਿਖਣ ਵਾਸਤੇ। ਲਿਖਤ ਦੇ ਵਿੱਚ ਹੈ ਸਰ।
ਹਾਂ, ਪਹਿਲਾ ਗ੍ਰੰਥ ਉਹਨਾਂ ਸ਼ੁਰੂ ਕੀਤਾ।
ਹਾਂ, ਉਹਨਾਂ ਹੀ ਸ਼ੁਰੂ ਕੀਤਾ ਗ੍ਰੰਥ। ਤੇ ਜਿਹੜੀ ਲਿਖਤ ਸ਼ੁਰੂ ਹੋਈ ਆ, ਉਹ ਉਹਨਾਂ ਹੀ ਸ਼ੁਰੂ ਕੀਤੀ ਹੈ। ਔਰ ਜਿਹੜਾ ਕੋਈ ਘਵਿੰਡ ਮਹਾਰਾਜ ਹੋਣੀਂ ਜਦੋਂ ਚਿੱਠੀਆਂ ਪਾਉਂਦੇ ਸੀ, ਮਹਾਰਾਜ ਪੂਰਨ ਸਿੰਘ ਹੋਣੀਂ, ਮਹਾਰਾਜ ਸ਼ੇਰ ਸਿੰਘ ਹੋਣਾਂ ਨੂੰ, ਉਹਨਾਂ ਦੇ ਚਰਨਾਂ 'ਚ ਚਿੱਠੀਆਂ ਲਿਖ ਕੇ ਭੇਜਦੇ ਸੀ, ਅਰਜ਼ ਬੇਨਤੀ ਜੋ ਵੀ ਲਿਖ ਕੇ ਭੇਜਦੇ ਸੀ, ਜੇ ਕੋਈ ਉੱਤਰ ਜਵਾਬ ਦੇਣਾ ਵੀ ਹੁੰਦਾ ਸੀ ਮਹਾਰਾਜ ਹੋਣਾਂ ਨੇ ਅੱਗੋਂ, ਤੇ ਉਹ ਬੇਬੇ ਹਰਬੰਸ ਕੌਰ ਹੀ ਲਿਖਦੇ ਸੀ ਉੱਥੇ। ਉਹੀ ਲਿਖ ਕੇ ਜੋ ਵੀ ਸੀ ਅੱਗੋਂ ਭੇਜਦੇ ਸੀ। ਸੋ ਮਹਾਰਾਜ ਹੋਣਾਂ ਨੇ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ, 24 ਅਵਤਾਰ ਨੇ ਦੇਹ ਕਰਕੇ ਹੀ ਉਹਨਾਂ ਨੂੰ ਘਵਿੰਡ ਕਲਮ ਫੜਾਈ ਸੀ ਬੇਬੇ ਬੰਸੋ ਨੂੰ ਵੀ ਲਿਖ ਆਪਣੀ ਹਜ਼ੂਰੀ ਦੇ ਵਿੱਚ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ, ਉਹ ਸਾਰਾ ਜਿਹੜਾ ਲਿਖਤੀ ਸਾਰਾ ਚਾਨਣ ਹੋ ਜਾਊਗਾ ਵੀ ਕੀ ਮਰਿਆਦਾ ਆ ਤੇ ਕੀ ਆਪਣਾ ਮਿਸ਼ਨ ਆ ਔਰ ਕਿਸ ਰਸਤੇ ਤੇ ਆਪਾਂ ਚੱਲਣਾ ਤੇ ਕੀ ਮਾਰਗ ਆ। ਸੰਵਿਧਾਨ ਦੇ ਅਨੁਸਾਰ ਜਿਹੜਾ ਉਹ ਸਾਰਾ ਕੁਝ ਲਿਖਤਾਂ ਦੇ ਵਿੱਚ ਲਿਖਿਆ ਹੋਇਆ। ਸ੍ਰਿਸ਼ਟੀ ਨੇ ਅਜੇ ਤੇ ਸਾਰੀ ਲੁਕਾਈ ਨੇ ਪੜ੍ਹਨੀਆਂ ਨੇ ਲਿਖਤਾਂ। ਜੋ ਲਿਖੇ ਗਏ ਆ, ਹਰਫ ਹਰੂਫ ਲਿਖੇ ਆ ਜਿਹੜੇ, ਸਿੱਖ ਉਹੀ ਆ ਜਿਹੜਾ ਲਿਖੇ ਹੋਏ ਨੂੰ ਮੰਨਦਾ, ਜਿਹੜਾ ਲਿਖਿਆ ਹੋਇਆ ਹੁਕਮ ਆ, ਤੇ ਉਹੀ ਸਿੱਖ ਨੂੰ ਪਿਆਰਾ ਆ। ਤੇ ਰੀਤ ਦੀ ਕੁਰੀਤ ਕਰਨ ਵਾਲਾ ਨਹਾ ਧੋ ਕੇ ਚਿੱਟੇ ਲੀੜੇ ਪਾ ਕੇ ਜਿੰਨਾ ਮਰਜ਼ੀ ਪੋਚਾ ਮਾਰ ਕੇ ਜੈਕਾਰੇ ਲਾਈ ਜਾਵੇ, ਉਹਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਮਤਲਬ ਇਹ ਆ ਕਿ ਜੋ ਉਹਨੇ ਕਿਹਾ ਆ, ਪਰਮੇਸ਼ਰ ਨੇ ਕਿਹਾ ਆ, ਜਿਹੜਾ ਉਹਦੇ ਉੱਤੇ ਅਮਲ ਕਰਦਾ, ਉਹੀ ਉਹਨੂੰ ਸਿੱਖ ਪਿਆਰਾ, ਉਹੀ ਉਹਦੇ ਲਈ ਚੰਗਾ ਹੈ, ਉਹੀ ਉਹਨੂੰ ਚੰਗਾ। ਦੂਜਾ ਮਨਮਤ ਪਰਮੇਸ਼ਰ ਨੂੰ ਨਹੀਂ ਪ੍ਰਵਾਨ, ਗੁਰਮਤ ਪ੍ਰਵਾਨ ਹੈ। ਸੋ ਉਹਦੇ ਹਿਸਾਬ ਦੇ ਨਾਲ ਹੀ, ਗੁਰਮਤ ਦੇ ਹਿਸਾਬ ਨਾਲ ਚੱਲਾਂਗੇ ਤੇ ਆਪਣਾ ਸਾਰਿਆਂ ਦਾ ਪਾਰ ਉਤਾਰਾ। ਉਹਦੇ ਨਾਲ ਹੀ ਪ੍ਰੇਮ ਪਿਆਰ ਸਾਰੀ ਸਿੱਖੀ 'ਚ ਰਹਿਣਾ, ਪੰਥ ਦੇ ਵਿੱਚ ਰਹਿਣਾ, ਮਿਸ਼ਨ ਦੇ ਵਿੱਚ ਰਹਿਣਾ। ਜੇ ਸਾਰੇ ਇੱਕ ਸੁਰ ਉਹਦਾ ਹੁਕਮ ਮੰਨਣਗੇ, ਫੇਰ ਹੀ ਇੱਕ, ਬਿਲਕੁਲ, ਜੇ ਹੁਕਮ ਤੇ ਚੱਲਣਗੇ। ਮਨਮਤ ਕਰਾਂਗੇ ਤੇ ਮਨਮਤ ਤੇ ਗੁਰਮਤ ਰਲ ਕੇ ਬਹਿ ਨਹੀਂ ਸਕਦੀ, ਕਦੀ ਵੀ ਨਹੀਂ ਇਕੱਠੇ ਬਹਿ ਸਕਦੀ। ਮਨਮਤ ਦਾ ਰਸਤਾ ਹੀ ਹੋਰ ਆ, ਗੁਰਮਤ ਦਾ ਰਸਤਾ ਹੀ ਹੋਰ ਆ, ਵੱਖੋ ਵੱਖਰੇ ਰਸਤੇ ਆ। ਗੁਰਮਤ ਜਿਹੜੀ ਆ, ਉਹਨੂੰ ਇੱਥੇ ਵੀ ਥਾਂ ਆ ਮਹਾਰਾਜ ਦੇ ਚਰਨਾਂ 'ਚ, ਗਾਂਹ ਸੱਚਖੰਡ ਤੱਕ, ਦਰਗਾਹ ਤੱਕ ਪ੍ਰਵਾਨ ਆ। ਮਨਮਤ ਨੂੰ ਪਰਮੇਸ਼ਰ ਇੱਥੋਂ ਵੀ ਦਰਕਾਰ ਦਿੰਦਾ, ਪਛਾਂਹ ਕਰ ਦਿੰਦਾ। ਔਰ ਮਨਮਤ ਵਾਲਾ ਜਿਹੜਾ, ਉਹ ਸੱਚਖੰਡ ਵੀ ਉਹਦਾ ਸਥਾਨ ਅੱਪੜਨ ਵਾਲਾ ਨਹੀਂ ਗਾ, ਪਹੁੰਚਦਾ ਹੀ ਨਹੀਂ ਉੱਥੇ। ਵੇਖੀਏ, ਸਿੱਖੀ ਦੀ ਜਿਹੜੀ ਖੇਡ ਹੈ, ਬਹੁਤ ਤਾਰ ਤਿੱਖੀ ਹੈ।
ਬਾਕੀ ਜਿੱਦਾਂ ਜਿੱਦਾਂ ਅੱਗੇ, ਕਿੱਥੇ ਚਲੇ ਗਏ ਮੰਗਲ ਸਿੰਘ?
ਹਾਂਜੀ ਬਾਬਾ ਜੀ।
ਬਾਕੀ ਜਿੱਦਾਂ ਜਿੱਦਾਂ ਅੱਗੇ ਸਮਾਂ ਆਊਗਾ, ਉਹ ਸਾਰਾ ਲਿਖਤਾਂ ਹੈਗੀਆਂ ਨੇ, ਸਾਰੇ ਸੁਣਨਗੇ ਭੈਣ ਭਰਾ, ਸਾਰਿਆਂ ਨੂੰ ਪਤਾ ਲੱਗਦਾ।
ਇਹ 5 ਜੇਠ ਦੀ ਹੋ ਗਈ ਬਾਬਾ ਜੀ, 12 ਭਾਦਰੋਂ ਦੀ ਵੀ ਜਿਹੜੀ ਲਿਖਤ ਇੱਥੋਂ ਦੀ ਆ, ਦਿਨ ਮਨਾਉਣਾ।
12 ਭਾਦਰੋਂ, 12 ਭਾਦਰੋਂ ਦੀ ਵੀ ਆ, 13 ਭਾਦਰੋਂ ਦੀ ਵੀ ਆ। ਲਿਖਤਾਂ ਹੈਗੀਆਂ ਨੇ ਪਹਿਲੇ ਗ੍ਰੰਥਾਂ ਦੇ ਵਿੱਚ ਨਾ, ਇੱਥੋਂ ਦੀਆਂ ਬੁੱਗਿਆਂ ਦੀਆਂ ਲਿਖਤਾਂ ਹੈਗੀਆਂ ਨੇ। 5 ਜੇਠ ਦੀ ਵੀ ਲਿਖਤ ਹੈਗੀ ਆ।